ਇੱਕ ਵਿਧਵਾ ਔਰਤ ਜਿਹਦਾ ਕੋਈ ਨਹੀਂ ਹੁੰਦਾ, ਉਹ ਤਿੰਨ ਅਨਾਥ ਭੁੱਖੇ ਬੱਚਿਆਂ ਨੂੰ ਹਰ ਰੋਜ਼ ਖਾਣਾ ਖਵਾਉਂਦੀ ਆ ਤੇ ਉਹਨਾਂ ਨੂੰ ਪੜ੍ਹਾਉਂਦੀ ਵੀ ਆ। ਜਦੋਂ ਉਹ ਪੜ੍ਹ ਲਿਖ ਜਾਂਦੇ ਆ, ਵੱਡੇ ਹੋ ਜਾਂਦੇ ਆ, ਤਾਂ ਉਹ ਉਸ ਬਜ਼ੁਰਗ ਮਾਂ ਨੂੰ ਘਰੋਂ ਕੱਢ ਦਿੰਦੇ ਆ ਤੇ ਅੰਤ ਦੇ ਵਿੱਚ 15 ਸਾਲ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਦੀ ਆ ਉਸ ਔਰਤ ਦੀ ਸੱਚਾਈ, ਤਾਂ ਉਹ ਆ ਕੇ ਉਹ ਤੋਂ ਮਾਫੀ ਮੰਗਦੇ ਆ। ਕੌਣ ਸੀ ਉਹ ਔਰਤ ਤੇ ਕੌਣ ਸੀ ਉਹ ਬੱਚੇ ਜਿਨ੍ਹਾਂ ਨੂੰ ਉਹ ਖਾਣਾ ਖਵਾਉਂਦੀ ਸੀ? ਇਸ ਕਹਾਣੀ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਹਾਈਵੇ ਤੇ ਇੱਕ ਬਹੁਤ ਭੈੜਾ ਐਕਸੀਡੈਂਟ ਹੋਇਆ ਪਿਆ ਹੁੰਦਾ। ਪੁਲਿਸ ਵਾਲੇ ਆਉਂਦੇ ਆ, ਜਦੋਂ ਉਹਨਾਂ ਨੂੰ ਸੂਚਨਾ ਮਿਲਦੀ ਆ ਤਾਂ ਉਹ ਵੇਖਦੇ ਆ ਕਿ ਇੱਕ ਹੱਟਾ ਕੱਟਾ ਨੌਜਵਾਨ, ਸੋਹਣਾ ਸੁਨੱਖਾ, ਜਿਹੜਾ ਕਿ ਆਪਣੀ ਕਾਰ ਦੇ ਵਿੱਚ ਸਹੀ ਦਿਸ਼ਾ ਦੇ ਵਿੱਚ ਆ ਰਿਹਾ ਹੁੰਦਾ ਤੇ ਕੋਈ ਅਣਪਛਾਤਾ ਵਾਹਨ ਉਹਨੂੰ ਟੱਕਰ ਮਾਰ ਜਾਂਦਾ। ਜਿਹੜਾ ਕਾਰ ਚਲਾ ਰਿਹਾ ਹੁੰਦਾ ਮੁੰਡਾ, ਉਹਦੀ ਮੌਤ ਹੋ ਜਾਂਦੀ ਆ। ਪੁਲਿਸ ਵਾਲੇ ਉਹਦਾ ਫੋਨ ਵੇਖਦੇ ਆ ਜਿਹੜਾ ਕਿ ਦੂਰ ਪਰੇ ਡਿੱਗਿਆ ਪਿਆ ਹੁੰਦਾ, ਤੇ ਉਹਦਾ ਫੋਨ ਖੋਲ੍ਹ ਕੇ ਉਹ ਪਹਿਲਾਂ ਡਾਇਲ ਕੀਤਾ ਹੋਇਆ ਨੰਬਰ ਜਿਹੜਾ ਲੇਟੈਸਟ, ਉਹ 'ਤੇ ਕਾਲ ਕਰਦੇ ਆ। ਤਾਂ ਅੱਗੋਂ ਸੀਮਾ ਹੈ ਨਾ ਆਪਣੇ ਪਤੀ ਦੇ ਫੋਨ ਤੋਂ ਆਉਂਦੀ ਕਾਲ ਬਾਰੇ ਸੁਣ ਕੇ ਉਹਨੂੰ ਇਹ ਹੁੰਦਾ ਮੇਰੇ ਘਰ ਵਾਲੇ ਦੀ ਕਾਲ ਆ। ਉਹ ਹੈਲੋ ਕਹਿੰਦੀ ਆ, ਤਾਂ ਉਹਨੂੰ ਅੱਗੋਂ ਜਦੋਂ ਹੈਲੋ ਦੀ ਆਵਾਜ਼ ਸੁਣਦੀ ਆ, ਉਹ ਸੋਚਦੀ ਆ ਵੀ ਇਹ ਗੌਰਵ ਤਾਂ ਹੈ ਨਹੀਂ ਗਾ। ਉਹ ਕਹਿੰਦੀ, ਤੁਸੀਂ ਕੌਣ? ਉਹ ਕਹਿੰਦਾ, ਤੁਸੀਂ ਕੌਣ ਬੋਲ ਰਹੇ ਹੋ? ਉਹ ਕਹਿੰਦੀ, ਮੈਂ ਸੀਮਾ, ਗੌਰਵ ਦੀ ਪਤਨੀ, ਜਿਹਦੇ ਫੋਨ ਤੋਂ ਤੁਸੀਂ ਫੋਨ ਲਾ ਰਹੇ ਹੋ। ਕਹਿੰਦਾ, ਸੌਰੀ ਮੈਡਮ, ਤੁਹਾਨੂੰ ਪੁਲਿਸ ਥਾਣੇ ਆਉਣਾ ਪਊ। ਇਹ ਸੁਣ ਕੇ ਸੀਮਾ ਡਰ ਜਾਂਦੀ ਆ ਤੇ ਉਹ ਕਹਿੰਦੀ ਵੀ ਕਿਉਂ, ਕੀ ਹੋਇਆ? ਉਹ ਕਹਿੰਦੇ, ਤੁਹਾਡੇ ਪਤੀ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੇ ਸੱਟ ਵੱਜੀ ਆ। ਸੀਮਾ ਜਿਹੜੀ ਕਿ ਉਸ ਸਮੇਂ ਹਸਪਤਾਲ ਦੇ ਵਿੱਚ ਹੁੰਦੀ ਆ ਤੇ ਬਹੁਤ ਵੱਡੀ ਖੁਸ਼ਖਬਰੀ ਸੁਣਾਉਣ ਲਈ ਉਹ ਆਪਣੇ ਪਤੀ ਨੂੰ ਫੋਨ ਲਾ ਕੇ ਹਟੀ ਹੁੰਦੀ ਆ, ਪਰ ਉਹਦਾ ਪਤੀ ਜਦੋਂ ਹੀ ਫੋਨ ਔਨ ਕਰਦਾ, ਨਾਲ ਦੀ ਨਾਲ ਹੀ ਉਹਦਾ ਐਕਸੀਡੈਂਟ ਹੋ ਜਾਂਦਾ। ਅਸਲ ਦੇ ਵਿੱਚ ਜਿਹੜੀ ਸੀਮਾ ਸੀ, ਉਹਦਾ ਗੌਰਵ ਦੇ ਨਾਲ ਵਿਆਹ ਹੁੰਦਾ ਜਦੋਂ ਲਵ ਮੈਰਿਜ ਹੁੰਦੀ ਆ ਉਹਨਾਂ ਦੀ, ਉਹਨਾਂ ਦੇ ਵਿਆਹ ਨੂੰ 1 ਸਾਲ ਹੋ ਜਾਂਦਾ, ਪਰ ਸੀਮਾ ਦੀ ਸੱਸ ਆ ਉਹ ਪਸੰਦ ਨਹੀਂ ਕਰਦੀ ਸੀ ਉਹਨੂੰ। ਉਹਨੇ ਆਪਣੇ ਪੁੱਤਰ ਦੀ ਖੁਸ਼ੀ ਦੇ ਲਈ ਉਹਦਾ ਸੀਮਾ ਨਾਲ ਵਿਆਹ ਕਰਤਾ, ਪਰ ਸੀਮਾ ਨੂੰ ਉਹ ਤਾਨੇ ਮਿਹਣੇ ਦਿੰਦੀ ਰਹਿੰਦੀ ਹੁੰਦੀ ਆ। ਗੌਰਵ ਸੀ ਜਿਹੜਾ ਉਹ ਸੀਮਾ ਦੀ ਖੁਸ਼ੀ ਦਾ ਖਿਆਲ ਰੱਖਦਾ ਸੀ। ਜਦੋਂ ਵਿਆਹ ਨੂੰ 3-4 ਸਾਲ ਬੀਤ ਜਾਂਦੇ ਆ ਤੇ ਸੀਮਾ ਦੀ ਕੁੱਖ ਹਰੀ ਨਹੀਂ ਹੁੰਦੀ, ਤਾਂ ਉਹਦੀ ਸੱਸ ਨੂੰ ਹੋਰ ਵੀ ਮੌਕਾ ਮਿਲ ਜਾਂਦਾ ਉਹਨੂੰ ਤਾਨੇ ਮਿਹਣੇ ਦੇਣ ਦਾ। ਤਾਂ ਚਲੋ ਗੌਰਵ ਸੀ ਜਿਹੜਾ ਉਹ ਸੀਮਾ ਦੀ ਹਾਲਤ ਨੂੰ ਸਮਝਦਾ ਸੀ, ਉਹਨੂੰ ਬੜਾ ਪਿਆਰ ਕਰਦਾ ਸੀ। ਉਹਨੂੰ ਉਦਾਸ ਵੇਖ ਕੇ ਕਿਤੇ ਘੁੰਮਣ ਫਿਰਨ ਚਲੇ ਜਾਂਦੇ, ਕਿਤੇ ਬਾਹਰ ਚਲੇ ਜਾਂਦੇ। ਪਿਛਲੇ ਦਿਨਾਂ ਦੇ ਵਿੱਚ ਸੀਮਾ ਤੇ ਗੌਰਵ ਪਹਾੜਾਂ ਵੱਲ ਜਾਂਦੇ ਆ, ਕਿਉਂਕਿ ਸੀਮਾ ਉਹਨਾਂ ਦਿਨਾਂ ਦੇ ਵਿੱਚ ਬੜੀ ਉਦਾਸ ਸੀ। ਸੀਮਾ ਭਾਵੇਂ ਗੌਰਵ ਕੋਲ ਸ਼ਿਕਾਇਤ ਨਹੀਂ ਕਰਦੀ ਸੀ, ਪਰ ਗੌਰਵ ਨੂੰ ਪਤਾ ਸੀ ਵੀ ਮੇਰਾ ਛੋਟਾ ਭਰਾ ਤੇ ਮੇਰੀ ਮਾਂ ਇਹਨੂੰ ਤਾਨੇ ਮਿਹਣੇ ਮਾਰਦੇ ਆ।
ਤੇ ਚਲੋ ਉਹਨੂੰ ਕਹਿੰਦਾ ਵੀ ਚੱਲ ਆਪਾਂ ਘੁੰਮ ਫਿਰ ਕੇ ਆਈਏ। ਜਦੋਂ ਉਹ ਘੁੰਮ ਫਿਰ ਕੇ ਆਉਂਦੇ ਆ ਤਾਂ ਉੱਥੇ ਉਹਨਾਂ ਨੂੰ ਇੱਕ ਸਾਧੂ ਸੰਤ ਮਿਲਦੇ ਆ ਤੇ ਸਾਧੂ ਸੰਤ ਕੋਲ ਉਹ ਜਾ ਕੇ ਮੱਥਾ ਟੇਕਦੇ ਆ। ਚਲੋ ਹੋਰ ਵੀ ਦੁਨੀਆ ਹੁੰਦੀ ਆ ਹਨਾ, ਤੇ ਉੱਥੇ ਉਹ ਇੱਕ ਸੁੱਖਣਾ ਸੁੱਖਦੀ ਆ ਵੀ ਮੇਰੀ ਕੁੱਖ ਹਰੀ ਹੋ ਜੇ, ਮੈਂ ਸੁੱਖਣਾ ਜ਼ਰੂਰ ਮਤਲਬ ਇੱਥੇ ਉਤਾਰ ਕੇ ਜਾਊਂਗੀ। ਤੇ ਉਹ ਸਾਧੂ ਸੰਤ ਉਹਨੂੰ ਆਸ਼ੀਰਵਾਦ ਦਿੰਦੇ ਆ ਵੀ ਬਹੁਤ ਜਲਦੀ ਤੈਨੂੰ ਬਹੁਤ ਵੱਡੀ ਖੁਸ਼ੀ ਮਿਲਣ ਵਾਲੀ ਆ। ਚਲੋ ਜਦੋਂ ਉਹ ਘਰ ਵਾਪਸ ਆਉਂਦੇ ਆ ਤਾਂ ਸੀਮਾ ਨੂੰ ਇਸ ਗੱਲ ਦਾ ਯਕੀਨ ਹੁੰਦਾ ਵੀ ਪਰਮਾਤਮਾ ਮੇਰੀ ਜ਼ਰੂਰ ਸੁਣੂ। ਕਰਦੇ ਕਰਾਉਂਦੇ 2 ਕੁ ਮਹੀਨੇ ਗੁਜ਼ਰਦੇ ਆ ਤੇ 2 ਕੁ ਮਹੀਨਿਆਂ ਦੇ ਵਿੱਚ ਸੀਮਾ ਜਿਹੜੀ ਉਹਨੂੰ ਅਜੀਬ ਜਿਹਾ ਮਹਿਸੂਸ ਹੁੰਦਾ। ਇੱਕ ਦਿਨ ਸੀਮਾ ਸਵੇਰੇ ਉੱਠਦੀ ਆ ਤੇ ਉਹਨੂੰ ਚੱਕਰ ਆ ਜਾਂਦੇ ਆ ਤੇ ਉਹ ਡਿੱਗ ਜਾਂਦੀ ਆ ਘਰ ਦੇ ਵਿਹੜੇ ਦੇ ਵਿੱਚ ਹੀ। ਜਦੋਂ ਉਹਦੇ ਘਰ ਵਾਲਾ ਉੱਠ ਕੇ ਆਉਂਦਾ ਤੇ ਉਹ ਵੇਖਦਾ ਵੀ ਸੀਮਾ ਡਿੱਗੀ ਪਈ ਆ। ਉਹਦੀ ਸੀਮਾ ਦੀ ਸੱਸ ਗੁਰਦੁਆਰੇ ਗਈ ਹੁੰਦੀ ਆ, ਉਹ ਘਰ ਨਹੀਂ ਹੁੰਦੀ ਤੇ ਉਹਦਾ ਦਿਓਰ ਵੀ ਘਰ ਨਹੀਂ ਹੁੰਦਾ। ਉਹ ਆ ਕੇ ਉਹਨੂੰ ਸੰਭਾਲਦਾ, ਚਲੋ ਪਾਣੀ ਪੂਣੀ ਪਿਲਾਉਂਦਾ ਤੇ ਉਹਨੂੰ ਕਹਿੰਦਾ ਵੀ ਸੀਮਾ ਤੈਨੂੰ ਕੀ ਹੋਇਆ? ਸੀਮਾ ਕਹਿੰਦੀ ਵੀ ਮੈਨੂੰ ਪਤਾ ਨਹੀਂ ਕੀ ਗੱਲ ਆ, ਵੀ ਕੱਲ੍ਹ ਵੀ ਮੈਨੂੰ 2-3 ਵਾਰ ਚੱਕਰ ਜਿਹਾ ਆਇਆ। ਕਹਿੰਦਾ ਮੈਂ ਤੈਨੂੰ ਹਸਪਤਾਲ ਲੈ ਕੇ ਚੱਲਦਾ। ਇੰਨੇ ਗੌਰਵ ਦੇ ਫੋਨ 'ਤੇ ਇੱਕ ਘੰਟੀ ਆਉਂਦੀ ਆ, ਉਹਦੇ ਦਫ਼ਤਰ ਦੇ ਵਿੱਚੋਂ ਫੋਨ ਹੁੰਦਾ ਤੇ ਉਹਨੂੰ ਕਹਿੰਦੇ ਵੀ ਇੱਕ ਐਮਰਜੈਂਸੀ ਹੋ ਗਈ, ਤੈਨੂੰ ਜਲਦ ਆਉਣਾ ਪਊ। ਗੌਰਵ ਆ ਜਿਹੜਾ ਉਹ ਸੀਮਾ ਤੋਂ ਮਾਫੀ ਮੰਗਦਾ ਤੇ ਉਹਨੂੰ ਕਹਿੰਦਾ ਸੀਮਾ ਸੌਰੀ, ਮੈਨੂੰ ਮਾਫ ਕਰ ਦੇ, ਤੂੰ ਐਂ ਕਰ, ਤੂੰ ਡਾਕਟਰ ਦੇ ਚਲੀ ਜਾਈਂ, ਉੱਥੋਂ ਮੈਂ ਤੈਨੂੰ ਪਿਕ ਕਰ ਲੂੰਗਾ ਤੇ ਮੈਨੂੰ ਨਾ ਅਰਜੈਂਟਲੀ ਜਾਣਾ ਪੈਣਾ। ਉਹ ਆਪਣੇ ਕੰਮ ਪ੍ਰਤੀ ਬੜਾ ਵਫਾਦਾਰ ਹੁੰਦਾ। ਚਲੋ ਸੀਮਾ ਜਿਹੜੀ ਉਹ ਹਸਪਤਾਲ ਚਲੀ ਜਾਂਦੀ ਆ ਤੇ ਇੱਧਰ ਗੌਰਵ ਆ ਜਿਹੜਾ ਉਹ ਮੀਟਿੰਗ ਅਟੈਂਡ ਕਰਨ ਤੋਂ ਬਾਅਦ ਘਰ ਆ ਰਿਹਾ ਹੁੰਦਾ, ਕਿਉਂਕਿ ਉਹਨੂੰ ਇਹ ਹੁੰਦਾ ਵੀ ਮੈਂ ਜਲਦੀ ਜਾਵਾਂ, ਸੀਮਾ ਦਾ ਹਾਲ ਚਾਲ ਪੁੱਛਾਂ। ਭਾਵੇਂ ਕਿ ਉਹਨੇ 2 ਵਾਰ ਸੀਮਾ ਨੂੰ ਉਦੋਂ ਪਹਿਲਾਂ ਫੋਨ ਲਾ ਲਿਆ ਸੀ, ਪਰ ਹੁਣ ਸੀਮਾ ਅੱਜ ਦੇ ਦਿਨ ਉਹਨੂੰ ਇਹ ਦੱਸਣ ਵਾਸਤੇ ਫੋਨ ਲਾਉਂਦੀ ਆ, ਕਿਉਂਕਿ ਉਹ ਡਾਕਟਰ ਨੂੰ ਮਿਲ ਚੁੱਕੀ ਸੀ ਤੇ ਡਾਕਟਰ ਨੇ ਉਹਨੂੰ ਵਧਾਈਆਂ ਦਿੱਤੀਆਂ ਸੀ ਵੀ ਬਹੁਤ ਵਧਾਈ ਤੁਹਾਨੂੰ, ਤੁਸੀਂ ਮਾਂ ਬਣਨ ਵਾਲੇ ਹੋ। ਇਹ ਖੁਸ਼ੀ ਸੀਮਾ ਨੂੰ ਇਹ ਸੀ ਕਿ ਮੈਂ ਸਭ ਤੋਂ ਪਹਿਲਾਂ ਆਪਣੇ ਪਤੀ ਨਾਲ ਸਾਂਝੀ ਕਰਾਂ। ਪਰ ਜਦੋਂ ਹੀ ਗੌਰਵ ਫੋਨ ਚੱਕਣ ਲੱਗਦਾ ਤਾਂ ਮੂਹਰੋਂ ਇੱਕ ਟਰੱਕ ਆ ਜਿਹੜਾ ਆ ਰਿਹਾ ਹੁੰਦਾ, ਉਹ ਉਹਦੀ ਗੱਡੀ 'ਚ ਵੱਜਦਾ, ਉੱਥੇ ਹੀ ਗੌਰਵ ਦੀ ਮੌਤ ਹੋ ਜਾਂਦੀ ਆ। ਸੀਮਾ ਜਦੋਂ ਗੌਰਵ ਦੀ ਮੌਤ ਬਾਰੇ ਸੁਣਦੀ ਆ ਤਾਂ ਹਸਪਤਾਲ ਦੇ ਵਿੱਚ ਹੀ ਉਹਨੂੰ ਚੱਕਰ ਆਉਂਦਾ ਤੇ ਉਹ ਬਹੁਤ ਬੁਰੇ ਤਰੀਕੇ ਨਾਲ ਉੱਥੇ ਡਿੱਗ ਜਾਂਦੀ ਆ। ਆਸੇ-ਪਾਸੇ ਜਿਹੜੇ ਲੋਕ ਹੁੰਦੇ ਆ ਉਹ ਵੇਖਦੇ ਆ ਫੋਨ, ਇੱਕ ਜਣਾ ਹਨਾ ਦੇਖਦਾ ਵੀ ਇਹ ਫੋਨ 'ਤੇ ਗੱਲ ਕਰ ਰਹੀ ਸੀ। ਚਲੋ ਉਹ ਫੋਨ ਚੁੱਕ ਕੇ ਕੰਨ ਨਾਲ ਲਾਉਂਦਾ ਤੇ ਉਹ ਕਹਿੰਦਾ ਵੀ ਤੁਸੀਂ ਕੌਣ ਬੋਲ ਰਹੇ ਹੋ ਤੇ ਇਹੋ ਜਿਹਾ ਕੀ ਕਹਿਤਾ ਵੀ ਇਹ ਕੁੜੀ ਤਾਂ ਡਿੱਗ ਗਈ। ਤਾਂ ਚਲੋ ਪੁਲਿਸ ਇੰਸਪੈਕਟਰ ਜਿਹੜਾ ਦੱਸਦਾ ਕਿ ਇਹਨਾਂ ਦੇ ਪਤੀ ਦੀ ਮੌਤ ਹੋ ਗਈ ਐਕਸੀਡੈਂਟ ਦੇ ਵਿੱਚ ਤੇ ਅਸੀਂ ਤਾਂ ਉਹਦੇ ਬਾਰੇ ਦੱਸਿਆ ਸੀ। ਚਲੋ ਬੰਦਾ ਤੇ ਉਹਦੇ ਨਾਲ ਉਹਦੇ ਘਰ ਵਾਲੀ ਹੁੰਦੀ ਆ, ਉਹ ਦੋਨੋਂ ਨਾ ਇਹਨੂੰ ਸੰਭਾਲਦੇ ਆ ਸੀਮਾ ਨੂੰ ਤੇ ਡਾਕਟਰ ਨੂੰ ਬੁਲਾਉਂਦੇ ਆ ਫਟਾਫਟ ਤੇ ਇੱਕਦਮ ਸੀਮਾ ਦੇ ਬਲੀਡਿੰਗ ਸ਼ੁਰੂ ਹੋ ਜਾਂਦੀ ਆ ਤੇ ਇਹਦਾ ਬੱਚਾ ਜਿਹੜਾ ਉਹ ਗਿਰ ਜਾਂਦਾ। ਡਾਕਟਰ ਜਦੋਂ ਵੇਖਦੇ ਆ ਵੀ ਹਨਾ ਬਲੀਡਿੰਗ ਜ਼ਿਆਦਾ ਹੋਣ ਲੱਗ ਗਈ ਤੇ ਅਬੋਰਸ਼ਨ ਕਰਨਾ ਪੈਣਾ, ਇੱਧਰ ਡਾਕਟਰ ਇਹਨੂੰ ਐਡਮਿਟ ਕਰ ਲੈਂਦੇ ਆ। ਉੱਧਰੋਂ ਗੌਰਵ ਦੀ ਲਾਸ਼ ਆ ਜਿਹੜੀ ਉਹ ਪੁਲਿਸ ਵਾਲੇ ਅੱਗੇ ਪੋਸਟਮਾਰਟਮ ਲਈ ਭੇਜ ਦਿੰਦੇ ਆ। ਇਸੇ ਦੌਰਾਨ ਸੀਮਾ ਜਿਹੜੀ ਅਗਲੇ ਦਿਨ ਹੋਸ਼ 'ਚ ਆਉਂਦੀ ਆ, ਉਹ ਵੇਖਦੀ ਆ ਵੀ ਮੈਂ ਕਿੱਥੇ ਆ। ਤੇ ਚਲੋ ਡਾਕਟਰ ਨਾਲ ਗੱਲ ਕਰਦੇ ਆ। ਡਾਕਟਰ ਆ ਜਿਹੜੇ ਉਹਨੂੰ ਕਹਿੰਦੇ ਆ ਵੀ ਤੂੰ ਕੋਈ ਵੀ ਸਟ੍ਰੈਸ ਨਹੀਂ ਲੈਣਾ। ਉਹ ਕਹਿੰਦੀ ਵੀ ਮੈਂ ਗੌਰਵ ਨੂੰ ਮਿਲਣਾ ਚਾਹੁੰਦੀ ਆ, ਗੌਰਵ ਕਿੱਥੇ ਆ, ਗੌਰਵ ਕਿੱਥੇ ਆ? ਤਾਂ ਡਾਕਟਰ ਕਹਿੰਦੇ ਵੀ ਹੈ ਨਾ, I am sorry, ਵੀ ਤੁਹਾਡੇ ਪਤੀ ਦੀ ਤਾਂ ਮੌਤ ਹੋ ਗਈ। ਸੀਮਾ ਉੱਥੇ ਹੀ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਇੰਨੇ ਨੂੰ ਸੀਮਾ ਦੀ ਸੱਸ ਤੇ ਉਹਦਾ ਦਿਓਰ ਉੱਥੇ ਆਉਂਦੇ ਆ। ਸੀਮਾ ਦੀ ਸੱਸ ਸੀਮਾ ਦਾ ਹਾਲ ਚਾਲ ਪੁੱਛਣ ਦੀ ਬਜਾਏ ਉਹਨੂੰ ਤਾਨੇ ਦਿੰਦੀ ਆ ਕਿ ਤੂੰ ਕੁਲੈਹਣੀ ਮੇਰਾ ਪੁੱਤ ਵੀ ਖਾ ਗਈ ਤੇ ਉਸ ਤੋਂ ਬਾਅਦ ਮੇਰੇ ਪੁੱਤ ਦੀ ਅੰਸ਼ ਜਿਹੜੀ ਕਿ ਤੇਰੇ ਢਿੱਡ 'ਚ ਪਲਣੀ ਸੀ, ਤੂੰ ਉਹਨੂੰ ਵੀ ਖਾ ਗਈ। ਮੈਂ ਇਸੇ ਕਰਕੇ ਨਹੀਂ ਚਾਹੁੰਦੀ ਸੀ ਕਿ ਮੇਰਾ ਪੁੱਤ ਤੇਰੇ ਨਾਲ ਵਿਆਹ ਕਰਾਵੇ। ਸੀਮਾ ਦੀ ਹਾਲਤ ਬਹੁਤ ਖਰਾਬ ਹੁੰਦੀ ਆ। ਚਲੋ ਉਹਨੂੰ ਕਿਸੇ ਨਾ ਕਿਸੇ ਤਰੀਕੇ ਹੈ ਨਾ ਘਰ ਲਿਆਂਦਾ ਜਾਂਦਾ ਤੇ ਗੌਰਵ ਦੀਆਂ ਅੰਤਮ ਰਸਮਾਂ ਹੋ ਜਾਂਦੀਆਂ। ਅੰਤਮ ਰਸਮਾਂ ਤੱਕ ਤਾਂ ਸੱਸ ਚੁੱਪ ਰਹਿੰਦੀ ਆ। ਕੁਝ ਕੁ ਰਿਸ਼ਤੇਦਾਰ ਆ ਜਿਹੜੇ ਇਹ ਗੱਲ ਕਰਦੇ ਆ ਵੀ ਸੀਮਾ ਨੂੰ ਉਹਦੇ ਗੌਰਵ ਦੇ ਭਰਾ ਦੇ ਲੜ ਲਾ ਦਿੱਤਾ ਜਾਵੇ, ਪਰ ਗੌਰਵ ਦਾ ਭਰਾ ਜਿਹੜਾ ਉਹ ਸੀਮਾ ਨੂੰ ਪਸੰਦ ਹੀ ਨਹੀਂ ਕਰਦਾ ਹੁੰਦਾ ਤੇ ਉਹਨੂੰ ਇਹ ਵੀ ਹੁੰਦਾ ਵੀ ਚਲੋ ਮੇਰੇ ਭਰਾ ਦਾ ਜਿਹੜਾ ਕਾਰੋਬਾਰ ਹੈਗਾ ਤੇ ਉਹ ਸਾਰਾ ਮੈਨੂੰ ਮਿਲ ਜੂਗਾ, ਵੀ ਇਹ ਤੋਂ ਮੈਂ ਕੀ ਕਰਾਉਣਾ, ਕਿਉਂਕਿ ਉਹ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ ਹੁੰਦਾ ਤੇ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੁੰਦਾ। ਰਿਸ਼ਤੇਦਾਰ ਬੜਾ ਜ਼ੋਰ ਪਾਉਂਦੇ ਆ, ਪਰ ਉਹ ਕੋਈ ਲੜ ਪੱਲਾ ਨਹੀਂ ਫੜਾਉਂਦੇ ਤੇ ਸੀਮਾ ਦੀ ਸੱਸ ਉਹਨੂੰ ਘਰੋਂ ਕੱਢ ਦਿੰਦੀ ਆ। ਸੀਮਾ ਇੱਕ ਅਨਾਥ ਕੁੜੀ ਹੁੰਦੀ ਆ, ਉਹਦਾ ਇਸ ਦੁਨੀਆ ਤੇ ਕੋਈ ਨਹੀਂ ਹੁੰਦਾ। ਸੀਮਾ ਬਹੁਤ ਟੁੱਟ ਚੁੱਕੀ ਹੁੰਦੀ ਆ। ਆਪਣੇ ਬੱਚੇ ਨੂੰ ਖੋਣ ਦਾ ਤੇ ਆਪਣੇ ਪਤੀ ਨੂੰ ਖੋਣ ਦਾ ਗਮ ਇੱਕ ਔਰਤ ਨੂੰ ਕਿਵੇਂ ਨਾ ਹੋਵੇ, ਉਹ ਵੀ ਉਦੋਂ ਜਦੋਂ ਉਹਦਾ ਪਤੀ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੋਵੇ। ਉਹ ਚੁੱਪਚਾਪ ਘਰੋਂ ਜਾਂਦੀ ਆ ਤੇ ਉਹ ਸੋਚਦੀ ਆ ਵੀ ਹੁਣ ਮੈਂ ਕੀ ਕਰੂੰਗੀ। ਉਹਦੇ ਕੰਨਾਂ ਦੇ ਵਿੱਚ ਨਾ ਸੋਨੇ ਦੀਆਂ ਵਾਲੀਆਂ ਪਾਈਆਂ ਹੁੰਦੀਆਂ ਛੋਟੀਆਂ-ਛੋਟੀਆਂ। ਉਹ ਆਪਣੇ ਆਪ ਨੂੰ ਹੌਸਲਾ ਦਿੰਦੀ ਆ। ਉਹ ਵਾਲੀਆਂ ਵੇਚ ਕੇ ਉਹ ਇੱਕ ਲੱਕੜ ਦੀ ਛੋਟੀ ਜਿਹੀ ਰੇਹੜੀ ਖਰੀਦਦੀ ਆ ਤੇ ਉਸ ਰੇਹੜੀ 'ਤੇ ਉਹ ਖਾਣਾ ਬਣਾਉਣਾ ਸ਼ੁਰੂ ਕਰਦੀ ਆ, ਕਿਉਂਕਿ ਉਹਦੇ ਗੱਲ ਯਾਦ ਆਉਂਦੀ ਆ ਵੀ ਜਦੋਂ ਵੀ ਉਹ ਘਰੇ ਖਾਣਾ ਬਣਾਉਂਦੀ ਸੀ ਤਾਂ ਉਹਦੇ ਘਰ ਵਾਲਾ ਉਹਨੂੰ ਕਹਿੰਦਾ ਹੁੰਦਾ ਸੀ, ਸੀਮਾ ਜੇ ਤੂੰ ਰੈਸਟੋਰੈਂਟ ਖੋਲ੍ਹ ਲਏ ਨਾ, ਤੇਰਾ ਰੈਸਟੋਰੈਂਟ ਬੜਾ ਚੱਲੇ। ਹੁਣ ਅੱਜ ਸੀਮਾ ਨੂੰ ਲੋੜ ਸੀ ਆਪਣਾ ਪੇਟ ਭਰਨ ਲਈ ਹੈ ਨਾ ਕੋਈ ਕੰਮ ਕਰਨ ਦੀ। ਤਾਂ ਚਲੋ ਉਹ ਨਾ ਪਹਿਲਾਂ ਇੱਕ ਚੌਂਕ ਜਿਹੇ 'ਚ ਖੜ੍ਹ ਕੇ ਰੇਹੜੀ ਲਾਉਂਦੀ ਆ, ਖਾਣਾ ਬਣਾਉਂਦੀ ਆ, ਸਸਤਾ ਖਾਣਾ ਉਹ ਵੇਚਦੀ ਆ। ਤੇ ਚਲੋ ਉਸ ਤੋਂ ਬਾਅਦ ਲੋਕ ਉਹਦੇ ਕੋਲੇ ਆਉਣਾ ਸ਼ੁਰੂ ਕਰਦੇ ਆ। ਉਹ ਮਜ਼ਦੂਰਾਂ ਨੂੰ ਘੱਟ ਕੀਮਤ 'ਤੇ ਖਾਣਾ ਦਿੰਦੀ ਆ। ਹੌਲੀ ਹੌਲੀ ਉਹਦੀ ਜਿਹੜੀ ਰੇਹੜੀ ਆ ਉਹ ਮਸ਼ਹੂਰ ਹੋ ਜਾਂਦੀ ਆ ਤੇ ਉਹ ਆਪਣੀ ਰੇਹੜੀ 'ਤੇ ਨਾਮ ਲਿਖਦੀ ਆ ਸੀਮਾ ਦੀ ਰਸੋਈ। ਕਦੇ ਕਦੇ ਪੁਲਿਸ ਵਾਲੇ ਆ ਕੇ ਉਹਨੂੰ ਤੰਗ ਕਰਦੇ ਆ, ਕਦੇ ਕੋਈ ਗੁੰਡੇ ਵੀ ਉਹ ਤੋਂ ਫਰੀ ਦਾ ਖਾਣਾ, ਹੈ ਨਾ, ਜਿਹੜੇ ਗੁੰਡੇ ਬਦਮਾਸ਼ ਆਪਦੇ ਆਪ ਨੂੰ ਕਹਾਉਂਦੇ ਹੁੰਦੇ ਆ, ਖਾਣਾ ਖਾ ਕੇ ਪੈਸੇ ਨਹੀਂ ਦਿੰਦੇ। ਉਹਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਉਹ ਡਟੀ ਰਹਿੰਦੀ ਆ ਕਿਉਂਕਿ ਉਹਨੇ ਹਾਰ ਮੰਨਣੀ ਸਿੱਖੀ ਨਹੀਂ ਹੁੰਦੀ। ਵੈਸੇ ਵੀ ਜਿਹੜੇ ਦੁਨੀਆ ਤੋਂ ਚਲੇ ਜਾਂਦੇ ਉਹਨਾਂ ਨੇ ਕਦੇ ਆ ਕੇ ਨਹੀਂ ਵੇਖਣਾ ਹੁੰਦਾ ਕਿ ਪਿਛਲਿਆਂ ਦਾ ਕੀ ਹਾਲ ਆ, ਤੇ ਜਿਹੜੇ ਰਹਿ ਜਾਂਦੇ ਉਹਨਾਂ ਨੇ ਆਪਣੀ ਜ਼ਿੰਦਗੀ ਜਿਉਣੀ ਹੁੰਦੀ ਆ।
ਹੁਣ ਇੱਧਰੋਂ ਸੀਮਾ ਦਾ ਜਿਹੜਾ ਦਿਓਰ ਆ, ਉਹਨੂੰ ਇਹ ਹੁੰਦਾ ਵੀ ਚਲੋ ਵਧੀਆ ਹੈ ਨਾ, ਮੇਰਾ ਖਹਿੜਾ ਛੁੱਟਿਆ, ਵੀ ਨਾਲੇ ਤਾਂ ਸਾਰੀ ਪ੍ਰੋਪਰਟੀ ਮੈਨੂੰ ਰਹਿ ਗਈ, ਵੀ ਨਾਲੇ ਉਹ ਘਰੋਂ ਗਈ। ਅਤੇ ਚਲੋ ਇੱਧਰ ਸੀਮਾ ਜਿਹੜੀ ਦਿਨੋਂ ਦਿਨ ਤਰੱਕੀ ਕਰਦੀ ਆ। ਇੱਕ ਦਿਨ ਸੀਮਾ ਆਪਣੀ ਰੇਹੜੀ ਸਮੇਟ ਕੇ ਜਦੋਂ ਜਾਣ ਲੱਗਦੀ ਆ, ਉਹ ਇੱਕ ਕਿਰਾਏ ਦੇ ਕਮਰੇ 'ਚ ਰਹਿੰਦੀ ਹੁੰਦੀ ਆ ਪੁਰਾਣੇ ਜਿਹੇ 'ਚ। ਉੱਧਰ ਜਾਣ ਲੱਗਦੀ ਆ ਤਾਂ ਇੱਕ ਦਰੱਖਤ ਦੇ ਥੱਲੇ ਉਹਨੂੰ ਤਿੰਨ ਬੱਚੇ ਦਿਖਾਈ ਦਿੰਦੇ ਆ, ਜਿਨ੍ਹਾਂ ਦੀ ਉਮਰ ਤਕਰੀਬਨ 5 ਕੁ ਸਾਲ ਹੁੰਦੀ ਆ। ਉਹ ਤਿੰਨੇ ਬਿਲਕੁਲ ਇੱਕੋ ਜਿਹੇ ਹੁੰਦੇ ਨੇ, ਟਵਿੰਸ ਹੁੰਦੇ ਆ ਉਹ, ਮਤਲਬ ਇਕੱਠੇ ਪੈਦਾ ਹੋਏ ਹੁੰਦੇ ਆ। ਇੱਕੋ ਜਿਹੀ ਉਹਨਾਂ ਦੀ ਹਾਈਟ ਹੁੰਦੀ ਆ, ਇੱਕੋ ਜਿਹੀ ਸ਼ਕਲ ਹੁੰਦੀ ਆ ਅਤੇ ਇੱਕੋ ਹੀ ਤਰੀਕਾ ਉਹਨਾਂ ਦਾ ਬੈਠਣ ਦਾ ਹੁੰਦਾ। ਉਹ ਬੈਠੇ ਰੋ ਰਹੇ ਹੁੰਦੇ ਆ, ਬਹੁਤ ਛੋਟੇ ਛੋਟੇ। ਅਤੇ ਸੀਮਾ ਨੂੰ ਨਾ ਦੇਖ ਕੇ ਉਹਨਾਂ 'ਤੇ ਤਰਸ ਆ ਜਾਂਦਾ ਅਤੇ ਉਹਨਾਂ ਨੂੰ ਕਹਿੰਦੀ, ਪੁੱਤ, ਤੁਸੀਂ ਇੰਨੇ ਹਨੇਰੇ 'ਚ ਇਕੱਲੇ ਬੈਠੇ ਹੋ ਅਤੇ ਤੁਹਾਡੇ ਮੰਮੀ ਪਾਪਾ ਕਿੱਥੇ ਆ? ਤਾਂ ਇੱਕ ਮੁੰਡਾ, ਇੱਕ ਬੱਚਾ ਬੋਲਦਾ ਕਿ ਮੈਂ ਹੈ ਨਾ, ਮੈਨੂੰ ਭੁੱਖ ਲੱਗੀ ਆ, ਮੇਰੇ ਭਰਾ ਨੇ, ਸਾਨੂੰ ਸਾਰਿਆਂ ਨੂੰ ਭੁੱਖ ਲੱਗੀ ਆ, ਸਾਡੀ ਮਾਂ ਦੀ ਮੌਤ ਹੋ ਗਈ ਅਤੇ ਸਾਡੇ ਪਾਪਾ ਸਾਨੂੰ ਇੱਥੇ ਛੱਡ ਗਏ ਆ। ਅਤੇ ਚਲੋ ਸੀਮਾ ਜਿਹੜੀ ਉਹ ਕਹਿੰਦੀ, ਇੱਦਾਂ ਨਹੀਂ ਕਹਿਣਾ, ਮੈਂ ਤੁਹਾਡੀ ਮਾਂ ਗੀ, ਚਲੋ ਮੈਂ ਤੁਹਾਨੂੰ ਖਾਣਾ ਖਵਾਵਾਂ। ਜਿਹੜੀ ਖਾਣਾ ਉਹਦਾ ਬਚਿਆ ਹੁੰਦਾ ਟਿਫਨ 'ਚ ਉਹ ਪਾ ਕੇ ਲਗਾਈ ਹੁੰਦੀ ਆ, ਉਹ ਉਹਨਾਂ ਨੂੰ ਆਪਣੇ ਨਾਲ ਲਿਆਉਂਦੀ ਆ। ਨਾਲ ਲਿਆ ਕੇ ਉਹਨਾਂ ਨੂੰ ਖਾਣਾ ਖਵਾਉਂਦੀ ਆ ਅਤੇ ਉਹ ਤਿੰਨੋਂ ਜਣੇ ਢਿੱਡ ਭਰ ਕੇ ਖਾਣਾ ਖਾਂਦੇ ਆ। ਅਤੇ ਉਹਨਾਂ ਦੇ ਵਿੱਚੋਂ ਇੱਕ ਬੱਚਾ ਕਹਿੰਦਾ, ਆਂਟੀ, ਕੱਲ੍ਹ ਨੂੰ ਵੀ ਤੁਸੀਂ ਸਾਨੂੰ ਖਾਣਾ ਦੇ ਦੋਗੇ? ਉਹ ਕਹਿੰਦੀ, ਪੁੱਤ, ਕੱਲ੍ਹ ਨੂੰ ਹੀ ਨਹੀਂ, ਹਰ ਰੋਜ਼ ਮੈਂ ਤੁਹਾਨੂੰ ਖਾਣਾ ਦਿਆ ਕਰੂੰਗੀ। ਉਸ ਤੋਂ ਬਾਅਦ ਉਹ ਸੋਚਦੀ ਆ ਵੀ ਇਹ ਮੇਰੇ ਅਤੇ ਗੌਰਵ ਦੇ ਹੈ ਨਾ ਅਧੂਰੇ ਸੁਪਨੇ ਨੂੰ ਪੂਰਾ ਕਰਨਗੇ, ਵੀ ਜੇ ਇਹਨਾਂ ਦਾ ਕੋਈ ਨਹੀਂ ਤਾਂ ਮੇਰਾ ਵੀ ਕੋਈ ਨਹੀਂ, ਇਹਨਾਂ ਤਿੰਨਾਂ ਨੂੰ ਮੈਂ ਪਾਲੂੰਗੀ। ਉਹ ਉਹਨਾਂ ਦੇ ਨਾਮ ਰੱਖ ਲੈਂਦੀ ਆ, ਆਕਾਸ਼, ਪਵਨ ਅਤੇ ਸੂਰਜ, ਤਿੰਨਾਂ ਦੇ ਨਾਮ ਰੱਖਦੀ ਆ। ਅਤੇ ਉਸ ਤੋਂ ਬਾਅਦ ਉਹ ਉਹਨਾਂ ਬੱਚਿਆਂ ਦੀ ਪਰਵਰਿਸ਼ ਸ਼ੁਰੂ ਕਰਦੀ ਆ। ਜਿਵੇਂ ਉਹ ਰੇਹੜੀ ਤੋਂ ਵਧੀਆ ਕਮਾ ਲੈਂਦੀ ਸੀ, ਉਹ ਉਹਨਾਂ ਬੱਚਿਆਂ ਨੂੰ ਨਵੇਂ ਕੱਪੜੇ ਦਵਾਉਂਦੀ ਆ ਅਤੇ ਇੱਕ ਸਕੂਲ ਦੇ ਵਿੱਚ ਪਾ ਦਿੰਦੀ ਆ। ਘਰੇ ਆ ਕੇ ਉਹਨਾਂ ਨੂੰ ਪੜ੍ਹਾਉਂਦੀ, ਉਹਨਾਂ ਦਾ ਖਿਆਲ ਰੱਖਦੀ, ਉਹਨਾਂ ਨਾਲ ਖੇਡਦੀ ਅਤੇ ਸੀਮਾ ਦੀ ਜ਼ਿੰਦਗੀ ਬਦਲ ਚੁੱਕੀ ਹੁੰਦੀ ਆ। ਚਲੋ ਹੌਲੀ ਹੌਲੀ ਉਹ ਕਿਰਾਏ ਦੇ ਮਕਾਨ ਤੋਂ ਆਪਣਾ ਇੱਕ ਛੋਟਾ ਜਿਹਾ ਮਕਾਨ ਬਣਾ ਲੈਂਦੀ ਆ। ਹੌਲੀ ਹੌਲੀ ਉਹਦੀ ਰਸੋਈ ਮਸ਼ਹੂਰ ਹੁੰਦੀ ਆ ਅਤੇ ਉਹ ਇੱਕ ਦੁਕਾਨ ਬਣਾ ਲੈਂਦੀ ਆ, ਦੁਕਾਨ ਕੀ, ਛੋਟਾ ਜਿਹਾ ਢਾਬਾ ਬਣਾ ਲੈਂਦੀ ਆ। ਆਪਣੇ ਬੱਚਿਆਂ ਨੂੰ ਸਕੂਲ ਭੇਜਦੀ ਆ ਅਤੇ ਬੱਚੇ ਵੱਡੇ ਹੋ ਕੇ ਇਹ ਗੱਲ ਭੁੱਲ ਜਾਂਦੇ ਆ ਵੀ ਇਹ ਉਹਨਾਂ ਦੀ ਅਸਲੀ ਮਾਂ ਜਾਂ ਉਹ ਕਿੱਥੋਂ ਆਏ ਸੀ। ਚਲੋ ਉਹ ਨਾ ਉਹਨਾਂ ਨੂੰ ਕਹਿੰਦੀ ਕਿ ਪੁੱਤ, ਤੁਸੀਂ ਪੜ੍ਹ ਲਿਖ ਕੇ ਵੱਡੇ ਇਨਸਾਨ ਬਣਨਾ, ਤੁਹਾਡੇ ਪਾਪਾ ਦਾ ਸੁਪਨਾ ਸੀ ਵੀ ਮੈਂ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਊਂ। ਉਹ ਆਪਣੇ ਮਰਹੂਮ ਪਤੀ ਦੇ ਸੁਪਨੇ ਬਾਰੇ ਉਹਨਾਂ ਨਾਲ ਗੱਲ ਕਰਦੀ ਅਤੇ ਉਹ ਬੱਚੇ ਵੀ ਉਹਦੀ ਹਰ ਗੱਲ ਮੰਨਦੇ। ਚਲੋ ਆ ਕੇ ਸਕੂਲੋਂ ਉਹ ਸਕੂਲ ਦਾ ਕੰਮ ਕਰਦੇ ਅਤੇ ਉਹਦੀ ਰੇਹੜੀ 'ਤੇ ਜਾ ਕੇ ਵੀ ਕੰਮ ਦੇ ਵਿੱਚ ਉਹਦੀ ਮਦਦ ਕਰਦੇ। ਇੱਕ ਦਿਨ ਸੀਮਾ ਦਾ ਜਿਹੜਾ ਦਿਓਰ ਆ, ਉਹ ਜਿਹੜੀ ਕੁੜੀ ਨੂੰ ਪਸੰਦ ਕਰਦਾ ਹੁੰਦਾ, ਉਹਦੇ ਕੋਲ ਜਾਂਦਾ ਅਤੇ ਉਹਨੂੰ ਵਿਆਹ ਕਰਾਉਣ ਦਾ ਕਹਿੰਦਾ, ਪਰ ਉਹ ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ, ਤੂੰ ਤਾਂ ਬਹੁਤ ਬੇਈਮਾਨ ਆ, ਜਿਹਨੇ ਤੂੰ ਹੈ ਨਾ ਅੱਜ ਆਪਦੀ ਵਿਧਵਾ ਭਾਬੀ ਘਰੋਂ ਕੱਢਤੀ, ਤੁਸੀਂ ਮਾਂ ਪੁੱਤਾਂ ਨੇ, ਵੀ ਤੁਸੀਂ ਮੈਨੂੰ ਕਿਹੜਾ ਵਸਣ ਦੇਣਾ, ਕਿਉਂਕਿ ਉਹਨੂੰ ਇਹ ਗੱਲ ਪਤਾ ਲੱਗ ਗਈ ਸੀ। ਉਹ ਕਹਿੰਦੀ, ਇਹ ਗੱਲ ਤੂੰ ਭੁੱਲ ਜਾ ਵੀ ਮੈਂ ਤੇਰੇ ਨਾਲ ਵਿਆਹ ਕਰਾਊਂ।
ਹੁਣ ਜਿਹੜਾ ਸੀਮਾ ਦਾ ਦਿਓਰ ਹੁੰਦਾ, ਉਹ ਇਸ ਗੱਲ ਦੀ ਖੁੰਦਕ ਵੀ ਰੱਖਦਾ ਸੀਮਾ ਨਾਲ ਦੂਰੋਂ ਦੂਰੋਂ ਵੀ ਉਹ ਕੁਲੈਹਣੀ ਸੀ ਵਾਕਿਆ ਹੀ, ਉਹਨੇ ਪਹਿਲਾਂ ਮੇਰਾ ਭਰਾ ਖਾਧਾ, ਆਪਦੀ ਔਲਾਦ ਵੀ ਖਾ ਗਈ। ਜੇ ਮੈਂ ਘਰੋਂ ਕੱਢੀ ਤਾਂ ਉਹਦੇ ਕਰਕੇ ਹੀ ਮੈਨੂੰ ਹੈ ਨਾ ਮੇਰੀ ਗਰਲਫਰੈਂਡ ਨੇ, ਮੇਰੀ ਪ੍ਰੇਮਿਕਾ ਨੇ ਵਿਆਹ ਕਰਾਉਣ ਤੋਂ ਮਨ੍ਹਾ ਕਰ ਦਿੱਤਾ। ਉਹ ਨਾ ਬਹੁਤ ਵੱਡੀ ਖੁੰਦਕ ਉਹਦੇ ਪ੍ਰਤੀ ਰੱਖਦਾ ਅਤੇ ਉਹਦਾ ਪਤਾ ਟਿਕਾਣਾ ਲੱਭਦਾ ਵੀ ਉਹ ਹੈ ਕਿੱਥੇ, ਉਹ ਤੋਂ ਬਦਲਾ ਲਊਂ। ਚਲੋ ਭਈ ਇੱਕ ਦਿਨ ਨਾ ਕਰਦੇ ਕਰਾਉਂਦੇ ਉਹਨੂੰ ਖਬਰ ਮਿਲਦੀ ਆ, ਉਹ ਕਿਸੇ ਨੂੰ ਕਹਿੰਦਾ ਵੀ ਜਿਹੜੀ ਮੇਰੀ ਭਰਜਾਈ ਅਸੀਂ ਘਰੋਂ ਕੱਢੀ ਸੀ, ਕਿਸੇ ਨੇ ਸੁਣਿਆ ਹੋਵੇ। ਚਲੋ ਕਈਆਂ ਨੂੰ ਉਹ ਕਹਿੰਦਾ ਅਤੇ ਇੱਕ ਦਿਨ ਉਹਦੇ ਦੋਸਤ ਦਾ ਉਹਨੂੰ ਮੈਸੇਜ ਆਉਂਦਾ ਅਤੇ ਉਹ ਨਾ ਇੱਕ ਫੋਟੋ ਭੇਜਦਾ। ਉਹ ਕਹਿੰਦਾ ਵੀ ਆਹ ਜਿਹੜੀ ਸੀਮਾ ਦੀ ਰਸੋਈ ਵਾਲੀ ਔਰਤ ਆ, ਵੀ ਇਹ ਮੈਨੂੰ ਤੇਰੀ ਭਾਬੀ ਵਰਗੀ ਲੱਗਦੀ ਆ। ਜਦੋਂ ਉਹਦਾ ਦਿਓਰ ਫੋਟੋ ਦੇਖਦਾ ਤਾਂ ਉਹ ਸਮਝ ਜਾਂਦਾ ਵੀ ਹਾਂ, ਇਹ ਉਹੀ ਆ। ਅਤੇ ਚਲ ਉਹ ਨਾ ਉਹਦਾ ਪਤਾ ਲਗਾਉਂਦਾ ਵੀ ਇਹ ਕਿੱਥੇ ਆ। ਪਤਾ ਲਗਾ ਕੇ ਉਹਨੂੰ ਹੌਲੀ ਹੌਲੀ ਸਾਰੀ ਗੱਲ ਪਤਾ ਲੱਗ ਜਾਂਦੀ ਆ ਵੀ ਇਹ ਤਾਂ ਤਿੰਨ ਬੱਚਿਆਂ ਨੂੰ ਪਾਲਦੀ ਆ, ਬੱਚੇ ਆ ਹੈ ਨਾ ਪੜ੍ਹਦੇ ਆ। ਅਤੇ ਉਹ ਸੋਚਦਾ ਵੀ ਇਹਨਾਂ ਬੱਚਿਆਂ, ਜਿਹੜੇ ਬੱਚਿਆਂ ਨੂੰ ਇਹ ਆਪਦੇ ਸਮਝ ਕੇ ਪਾਲਦੀ ਆ, ਇਹੀ ਬੱਚੇ ਇਹਦੇ ਦੁਸ਼ਮਣ ਬਣਵਾਊਂ। ਚਲੋ ਉਹ ਨਾ ਉਹ ਸਕੂਲ ਜਾਂਦੇ ਬੱਚਿਆਂ ਨੂੰ ਮਿਲਦਾ ਰਹਿੰਦਾ ਅਤੇ ਉਹਨਾਂ ਨੂੰ ਕਦੇ ਚੋਕਲੇਟ ਦੇਤੀ, ਕਦੇ ਟੋਫੀ ਦੇਤੀ। ਉਹ ਬੱਚਿਆਂ ਨੂੰ ਕਹਿੰਦਾ ਕਿ ਤੁਸੀਂ ਆਪਣੀ ਮੰਮੀ ਨੂੰ ਨਹੀਂ ਦੱਸਣਾ ਵੀ ਮੈਂ ਤੁਹਾਨੂੰ ਖਾਣ ਨੂੰ ਦਿੰਦਾ। ਚਲੋ ਬੱਚੇ ਛੋਟੇ ਸੀ ਹੈ ਨਾ, ਚੀਜ਼ਾਂ ਲੈ ਲੈਂਦੇ ਸੀ, ਸਕੂਲ ਚਲੇ ਜਾਂਦੇ ਸੀ, ਆ ਜਾਂਦੇ ਸੀ। ਕਰਦੇ ਕਰਾਉਂਦੇ ਉਹ ਬੱਚੇ ਬਹੁਤ ਵੱਡੇ ਹੋ ਜਾਂਦੇ ਆ, 10 ਸਾਲ ਇਸ ਗੱਲ ਨੂੰ ਬੀਤ ਜਾਂਦੇ ਆ ਅਤੇ ਉਹ ਵਧੀਆ ਪੜ੍ਹ ਜਾਂਦੇ ਆ। ਅਤੇ ਜਦੋਂ ਹੁਣ ਸੀਮਾ ਦੇ ਦਿਓਰ ਨੂੰ ਇਹ ਲੱਗਦਾ ਵੀ ਹੁਣ ਹੈ ਨਾ ਲੋਹਾ ਗਰਮ ਆ ਅਤੇ ਸੱਟ ਮਾਰਨ ਦੀ ਲੋੜ ਆ, ਉਹ ਇੱਕ ਦਿਨ ਉਹਨਾਂ ਤਿੰਨਾਂ ਬੱਚਿਆਂ ਕੋਲ ਆਉਂਦਾ। ਉਹ ਪਲੱਸ 2 ਦੇ ਵਿੱਚ ਇਕੱਠੇ ਹੀ ਪੜ੍ਹਦੇ ਸੀ ਅਤੇ ਉਹਨਾਂ ਨੂੰ ਆ ਕੇ ਕਹਿੰਦਾ ਵੀ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਜਿਹੜੀ ਸੀਮਾ ਨੂੰ ਤੁਸੀਂ ਆਪਣੀ ਮਾਂ ਸਮਝਦੇ ਹੋ, ਅਸਲ ਦੇ ਵਿੱਚ ਉਹ ਤੁਹਾਡੀ ਮਾਂ ਨਹੀਂ ਹੈਗੀ। ਉਹਨੇ ਹੀ, ਉਹਦੇ ਘਰ ਵਾਲੇ ਨੇ ਤੁਹਾਡੇ ਪਿਓ ਨੂੰ ਮਾਰਿਆ ਅਤੇ ਉਸ ਪਾਪ ਦਾ ਇਹ ਪਛਤਾਵਾ ਕਰਨ ਲਈ ਤੁਹਾਨੂੰ ਪਾਲ ਰਹੀ ਆ, ਹੋਰ ਕੋਈ ਤੁਹਾਨੂੰ ਫ੍ਰੀ 'ਚ ਨਹੀਂ ਪਾਲ ਰਹੀ ਉਹ। ਅਤੇ ਉਹ ਬੱਚੇ ਆ ਜਿਹੜੇ ਉਹ ਹੈ ਨਾ ਜਵਾਨੀ ਦੇ ਪੜਾਅ 'ਤੇ ਹੁੰਦੇ ਆ ਅਤੇ ਉਹ ਉਹਦੀਆਂ ਗੱਲਾਂ ਸੱਚ ਮੰਨ ਲੈਂਦੇ ਆ। ਉਹ ਨਾ ਝੂਠੇ ਦਸਤਾਵੇਜ਼ ਦਿਖਾਉਂਦਾ ਉਹਨਾਂ ਨੂੰ, ਫੋਟੋ ਦਿਖਾਉਂਦਾ ਇੱਕ ਐਕਸੀਡੈਂਟ ਦੀ ਅਤੇ ਆਹ ਦੇਖੋ ਤੁਹਾਡੇ ਮਾਂ ਪਿਓ ਨੂੰ, ਮਤਲਬ ਇਹਦੇ ਘਰ ਵਾਲੇ ਨੇ ਤੁਹਾਡੇ ਪਿਓ ਨੂੰ ਮਾਰਿਆ, ਐਕਸੀਡੈਂਟ ਦੇ ਵਿੱਚ ਉਹਨਾਂ ਦੀ ਮੌਤ ਹੋਈ ਆ। ਕਿਉਂਕਿ ਜਦੋਂ ਉਹ ਬੱਚੇ ਸੀਮਾ ਨੂੰ ਮਿਲਦੇ ਆ ਤਾਂ ਉਹ ਬਹੁਤ ਛੋਟੇ ਸੀ, ਭਾਵੇਂ ਕਿ ਉਹਨਾਂ ਨੇ ਸੀਮਾ ਨੂੰ ਇਹ ਗੱਲ ਕਹੀ ਸੀ ਵੀ ਸਾਡੀ ਮਾਂ ਮਰ ਗਈ ਅਤੇ ਸਾਡਾ ਪਿਓ ਸਾਨੂੰ ਇੱਥੇ ਛੱਡ ਗਿਆ, ਪਰ ਬਹੁਤ ਛੋਟੇ ਹੋਣ 'ਚ ਅਤੇ ਜਦੋਂ ਬੱਚੇ ਵੱਡੇ ਹੁੰਦੇ ਆ ਸ਼ਾਇਦ ਉਹ ਗੱਲਾਂ ਭੁੱਲ ਜਾਂਦੇ ਆ, ਉਹਨਾਂ ਦੇ ਨਹੀਂ ਯਾਦ ਹੁੰਦਾ। ਅਤੇ ਚਲੋ ਉਸ ਤੋਂ ਬਾਅਦ ਉਹ ਬੱਚੇ ਆ ਨਾ ਜਿਹੜੇ, ਉਹ ਸੀਮਾ ਨੂੰ ਨਫ਼ਰਤ ਕਰਨ ਲੱਗ ਜਾਂਦੇ ਆ। ਜਦੋਂ ਉਹ ਆਉਂਦੇ ਆ ਉਸੇ ਦਿਨ ਸਕੂਲੋਂ ਵਾਪਸ ਅਤੇ ਸੀਮਾ ਉਹਨਾਂ ਨੂੰ ਹੈ ਨਾ ਕਹਿੰਦੀ ਆ ਵੀ ਤੁਸੀਂ ਖਾਣਾ ਖਾ ਲਓ, ਮੈਂ ਤੁਹਾਡੇ ਵਾਸਤੇ ਖੀਰ ਬਣਾਈ ਆ। ਤਾਂ ਉਹ ਕਹਿੰਦੇ ਵੀ ਰਹਿਣ ਦੇ, ਤੂੰ ਸਾਡੇ ਨਾਲ ਨਾ ਝੂਠਾ ਪਿਆਰ ਨਾ ਦਿਖਾ, ਸਾਨੂੰ ਤੇਰੀ ਸੱਚਾਈ ਪਤਾ ਲੱਗ ਗਈ ਆ। ਉਹ ਕਹਿੰਦੀ ਵੀ ਮੇਰੀ ਕੀ ਸੱਚਾਈ ਆ? ਕਹਿੰਦੇ ਵੀ ਤੂੰ ਲੋਕਾਂ ਨੂੰ ਠੱਗ ਸਕਦੀ ਆ ਚਿੱਟੀ ਸਾੜੀ ਪਾ ਕੇ, ਸਾਨੂੰ ਨਹੀਂ ਠੱਗ ਸਕਦੀ, ਤੂੰ ਸਾਡੀ ਕੋਈ ਮਾਂ ਨਹੀਂ ਹੈਗੀ। ਉਹ ਕਹਿੰਦੀ ਪੁੱਤ ਵੀ ਇਹ ਗੱਲ ਤਾਂ ਮੈਂ ਦਾਅਵਾ ਹੀ ਨਹੀਂ ਕਰਦੀ ਵੀ ਭਾਵੇਂ ਮੈਂ ਤੁਹਾਨੂੰ ਢਿੱਡੋਂ ਨਹੀਂ ਜੰਮਿਆ, ਪਰ ਮੈਂ ਪਾਲਿਆ ਤਾਂ ਹਾਂ ਨਾ ਤੁਹਾਨੂੰ।
ਤੁਸੀਂ ਹੀ ਮੈਨੂੰ ਦੱਸਿਆ ਸੀ ਕਿ ਤੁਹਾਡੀ ਮੰਮੀ ਦੀ ਮੌਤ ਹੋ ਗਈ ਤੇ ਤੁਹਾਡੇ ਪਾਪਾ ਛੱਡ ਗਏ। ਉਹ ਕਹਿੰਦੇ, ਤੂੰ ਝੂਠ ਬੋਲਦੀ ਆ, ਸਾਡੇ ਤਾਂ ਇਹ ਗੱਲ ਯਾਦ ਵੀ ਨਹੀਂ ਵੀ ਅਸੀਂ ਤੈਨੂੰ ਇਹ ਗੱਲ ਕਹੀ ਆ, ਤੂੰ ਹੀ ਆਪਣੇ ਮਨੋਂ ਬਣਾਈ ਆ। ਚਲੋ ਉਹ ਕਹਿੰਦੇ ਵੀ ਅੱਜ ਤੋਂ ਬਾਅਦ ਅਸੀਂ ਇਸ ਘਰ 'ਚ ਨਹੀਂ ਆਵਾਂਗੇ, ਅਸੀਂ ਇਹ ਘਰ ਛੱਡ ਕੇ ਚੱਲੇ ਹਾਂ। ਸੀਮਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ, ਕਿਉਂਕਿ ਹੁਣ ਉਹ ਮੁੰਡੇ ਸੀ ਜਿਹੜੇ ਉਹ ਪੜ੍ਹ ਚੁੱਕੇ ਸੀ ਤੇ ਅੱਗੇ ਉਹਨਾਂ ਨੂੰ ਅਫਸਰ ਲੱਗੇ ਉਹ ਦੇਖਣਾ ਚਾਹੁੰਦੀ ਸੀ, ਪੜ੍ਹਾਈ ਦੇ ਵਿੱਚ ਵੀ ਹੁਸ਼ਿਆਰ ਹੁੰਦੇ ਆ, ਪਰ ਉਹਦੀ ਕੋਈ ਗੱਲ ਨਹੀਂ ਸੁਣਦੇ ਤੇ ਉੱਥੋਂ ਚਲੇ ਜਾਂਦੇ ਆ। ਹੁਣ ਸੀਮਾ ਜਿਹੜੀ ਬਿਲਕੁਲ ਇਕੱਲੀ ਰਹਿ ਜਾਂਦੀ ਆ। ਜਿਹੜੇ ਬੱਚਿਆਂ ਦੇ ਲੇਖੇ ਉਹਨੇ ਆਪਣੀ ਸਾਰੀ ਉਮਰ ਲਾਤੀ, ਉਹ ਬੱਚੇ ਨੂੰ ਠੋਕਰ ਮਾਰ ਕੇ ਚਲੇ ਗਏ। ਤਾਂ ਚਲੋ ਇਸ ਗੱਲ ਨੂੰ 15 ਸਾਲ ਜਦੋਂ ਹੋਏ ਹੁੰਦੇ ਆ ਤੇ ਤਕਰੀਬਨ ਮੁੰਡਿਆਂ ਦੀ ਉਮਰ 21 ਕੁ ਸਾਲ ਦੀ ਹੁੰਦੀ ਆ, ਕਿਉਂਕਿ 4-5 ਸਾਲ ਦੇ ਉਹ ਉਹਨੂੰ ਮਿਲੇ ਹੁੰਦੇ ਆ। ਤਾਂ ਚਲੋ ਸੀਮਾ ਜਿਹੜੀ ਬਿਲਕੁਲ ਟੁੱਟ ਜਾਂਦੀ ਆ। ਪਹਿਲਾਂ ਤਾਂ ਇਹਨਾਂ ਬੱਚਿਆਂ ਦੇ ਸਹਾਰੇ ਉਹ ਆਪਣੀ ਜ਼ਿੰਦਗੀ ਜਿਉਂਦੀ ਸੀ, ਕੰਮ ਵੀ ਕਰਦੀ ਸੀ। ਹੁਣ ਉਹ ਕਾਫੀ ਬਜ਼ੁਰਗ ਹੋ ਚੁੱਕੀ ਸੀ, ਉਹਦੇ ਚਿਹਰੇ 'ਤੇ ਬਹੁਤ ਝੁਰੜੀਆਂ ਪੈ ਚੁੱਕੀਆਂ ਸੀ ਤੇ ਹੁਣ ਉਹ ਤੋਂ ਕੰਮ ਵੀ ਇੰਨਾ ਨਹੀਂ ਹੁੰਦਾ ਸੀ। ਵੈਸੇ ਵੀ ਦਿਨੋਂ ਦਿਨ ਜ਼ਮਾਨਾ ਹੈ ਨਾ ਖਰਾਬ ਹੁੰਦਾ, ਵੀ ਤਰ੍ਹਾਂ ਤਰ੍ਹਾਂ ਦੇ ਲੋਕ ਆ ਕੇ ਉਹਨੂੰ ਤੰਗ ਪਰੇਸ਼ਾਨ ਕਰਦੇ। ਜੇ ਕੋਈ ਕਿਸੇ ਨੂੰ ਲੱਗਦਾ ਵੀ ਇਹ ਸਾਡੀ ਰੋਜੀ ਰੋਟੀ 'ਚ ਲੱਤ ਮਾਰ ਰਹੀ ਆ, ਉਹ ਤੰਗ ਕਰਦੇ, ਪੁਲਿਸ ਵਾਲੇ ਆ ਕੇ ਤੰਗ ਕਰਦੇ। ਇਸ ਲਈ ਉਹਦੀ ਰੇਹੜੀ ਰੂੜੀ ਜਿਹੜੀ ਉਹ ਜ਼ਬਤ ਕਰਕੇ ਲੈ ਜਾਂਦੇ ਆ ਪੁਲਿਸ ਵਾਲੇ, ਤੇ ਉਹ ਕੰਮ ਕਰਨਾ ਛੱਡ ਦਿੰਦੀ ਆ। ਆਪਣੀ ਉਸੇ ਕੋਠੜੀ ਦੇ ਵਿੱਚ ਪਈ ਉਹ ਆਪਣੇ ਪੁੱਤਰਾਂ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ, ਸੂਰਜ, ਪਵਨ, ਆਕਾਸ਼, ਮੈਂ ਤਾਂ ਤੁਹਾਨੂੰ ਆਪਣੇ ਪੁੱਤ ਸਮਝਿਆ ਸੀ, ਤੁਸੀਂ ਮੈਨੂੰ ਧੋਖਾ ਦੇ ਗਏ। ਪਹਿਲਾਂ ਵਾਲੇ ਦੁੱਖ ਤਾਂ ਮੈਂ ਜਰ ਲਏ, ਪਰ ਤੁਹਾਡੇ ਜਾਣ ਦਾ ਵਿਛੋੜਾ ਮੈਂ ਕਿਵੇਂ ਭੁੱਲਾਂ। ਇਸ ਤਰ੍ਹਾਂ ਉਹ ਬੋਲਦੀ ਰਹਿੰਦੀ। ਤਾਂ ਉਹਦੇ ਆਸ-ਪਾਸ ਦੇ ਲੋਕ ਉਹਨੂੰ ਕਦੇ ਰੋਟੀ ਦੇ ਜਾਂਦੇ। ਜਿਹੜੇ ਚੁੱਲ੍ਹੇ 'ਤੇ ਉਹ ਸਾਰਾ ਦਿਨ ਰਸੋਈ ਦਾ ਖਾਣਾ ਬਣਾਉਂਦੀ ਸੀ, ਉਸ ਚੁੱਲ੍ਹੇ 'ਤੇ ਹੁਣ ਇੱਕ ਟੁੱਟਿਆ ਜਿਹਾ ਬਰਤਨ ਰੱਖਿਆ ਹੁੰਦਾ ਤੇ ਉਹਦੇ 'ਚ ਹੀ ਠੰਡੀਆਂ ਰੋਟੀਆਂ ਸੇਕ ਸੇਕ ਕੇ ਖਾ ਲੈਂਦੀ ਸੀ। ਚਲੋ ਬੈਠੀ ਰਹਿੰਦੀ ਸੀ, ਕਿਸੇ ਨਾਲ ਬੋਲਦੀ ਨਹੀਂ ਸੀ। ਇਸ ਗੱਲ ਤੋਂ 6 ਸਾਲ ਬਾਅਦ ਉਹਦੇ ਜਿਹੜੀ ਗੱਡੀ, ਉਹਦੀ ਜਿਹੜੀ ਝੌਂਪੜੀ ਆ, ਉਹਦੇ ਅੱਗੇ ਆ ਕੇ ਤਿੰਨ ਚਮਚਮਾਉਂਦੀਆਂ ਕਾਰਾਂ ਆ ਕੇ ਖੜ੍ਹਦੀਆਂ ਨੇ ਤੇ ਉਹ ਕਾਰਾਂ ਦੇ ਵਿੱਚੋਂ ਤਿੰਨ ਸੋਹਣੇ ਸੁਨੱਖੇ ਨੌਜਵਾਨ ਉਤਰਦੇ ਆ। ਆਸੇ-ਪਾਸੇ ਦੇ ਲੋਕ ਆ ਜਿਹੜੇ ਉਹ ਖੜ੍ਹ ਖੜ੍ਹ ਕੇ ਵੇਖਦੇ ਆ ਤੇ ਉਹ ਵੇਖਦੇ ਆ ਵੀ ਇਹ ਤਾਂ ਉਹੀ ਤਿੰਨ ਮੁੰਡੇ ਨੇ ਜਿਹੜਿਆਂ ਨੂੰ ਸੀਮਾ ਪਾਲਦੀ ਹੁੰਦੀ ਸੀ, ਪੜ੍ਹਾਉਂਦੀ ਸੀ, ਵੀ ਇਹ ਤਾਂ ਇਹਨੂੰ ਛੱਡ ਕੇ ਚਲੇ ਗਏ ਸੀ। ਚਲੋ ਉਹ ਤਿੰਨੋਂ ਜਣੇ ਆ ਕੇ ਆਪਣੀ ਮਾਂ ਦੀ ਹਾਲਤ ਵੇਖਦੇ ਆ। ਸੀਮਾ ਆਪਣੇ ਘਰ ਦੇ ਬਾਹਰ ਇੱਕ ਥੜ੍ਹੀ 'ਤੇ ਬੈਠੀ ਹੁੰਦੀ ਆ, ਉਹਨੂੰ ਕੋਈ ਸੁਰਤ ਨਹੀਂ ਹੁੰਦੀ, ਉਹ ਟਿਕਟਿਕੀ ਲਗਾ ਕੇ ਵੇਖ ਰਹੀ ਹੁੰਦੀ ਆ। ਚਲੋ ਤਿੰਨੇ ਬੱਚੇ ਆ ਕੇ ਉਹਦੇ ਪੈਰਾਂ 'ਚ ਡਿੱਗ ਜਾਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਮਾਂ, ਸਾਨੂੰ ਮਾਫ ਕਰ ਦੇ, ਤੂੰ ਸਾਡੇ ਲੇਖੇ ਸਾਰੀ ਜ਼ਿੰਦਗੀ ਲਾਤੀ, ਪਰ ਅਸੀਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਤੈਨੂੰ ਗਲਤ ਸਮਝਿਆ। ਤੇ ਸੀਮਾ ਜਿਹੜੀ ਹੈਰਾਨ ਰਹਿ ਜਾਂਦੀ ਆ, ਉਹਨਾਂ ਨੂੰ ਕਹਿੰਦੀ ਕਿ ਨਹੀਂ ਪੁੱਤਰੋ, ਤੁਸੀਂ ਮੇਰੇ ਤੋਂ ਮਾਫੀ ਨਾ ਮੰਗੋ, ਮਾਵਾਂ ਕਦੇ ਵੀ ਆਪਣੇ ਪੁੱਤਾਂ ਨਾਲ ਨਾਰਾਜ਼ ਨਹੀਂ ਹੁੰਦੀਆਂ, ਤੇ ਅੱਜ ਤੁਸੀਂ ਕਿਵੇਂ? ਫਿਰ ਉਹ ਤਿੰਨੋਂ ਜਾਣੇ ਆਪਣੀ ਭੁੱਲ ਬਖਸ਼ਾ ਕੇ ਆਪਣੀ ਮਾਂ ਨੂੰ ਦੱਸਦੇ ਆ ਵੀ ਜਿਹੜੇ ਬੰਦੇ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਤੂੰ ਹੈ ਨਾ ਸਾਡੇ ਨਾਲ ਝੂਠ ਬੋਲਿਆ ਵੀ ਤੇਰੇ ਘਰ ਵਾਲੇ ਨੇ ਸਾਡੇ ਮਾਂ ਪਿਓ ਨੂੰ ਮਾਰਿਆ ਐਕਸੀਡੈਂਟ ਦੇ ਵਿੱਚ, ਵੀ ਉਸ ਬੰਦੇ ਨੇ ਅੱਜ ਸੱਚਾਈ ਦੱਸਤੀ। ਅਸਲ ਦੇ ਵਿੱਚ ਸੀਮਾ ਦੀ ਸੱਸ ਦੀ ਹੁਣ ਮੌਤ ਹੋ ਚੁੱਕੀ ਹੁੰਦੀ ਆ। ਉਹਦਾ ਦਿਓਰ ਆ ਜਿਹੜਾ, ਉਹ ਉਸ ਕੁੜੀ ਦੇ ਵਿਛੋੜੇ ਦੇ ਵਿੱਚ ਥੋੜ੍ਹਾ ਅੱਧਾ ਪਾਗਲ ਹੋ ਜਾਂਦਾ, ਭਾਵੇਂ ਕਿ ਉਹ ਬਦਲਾ ਲੈਣ ਦੀ ਗੱਲ ਕਰਦਾ ਹੁੰਦਾ, ਪਰ ਉਸ ਤੋਂ ਬਾਅਦ ਹੈ ਨਾ ਉਹ ਇਕੱਲਾ ਰਹਿ ਜਾਂਦਾ ਆਪਦੀ ਮਾਂ ਦੀ ਮੌਤ ਤੋਂ ਬਾਅਦ। ਅਤੇ ਉਹ ਇਹ ਸੋਚਦਾ ਵੀ ਜੇ ਹੈ ਨਾ ਮੈਂ ਸੀਮਾ ਨੂੰ ਹੀ ਆਪਦੀ ਪਤਨੀ ਬਣਾਇਆ ਹੁੰਦਾ ਤਾਂ ਵੀ ਮੈਂ ਅੱਜ ਸੋਹਣੀ ਜ਼ਿੰਦਗੀ ਜਿਉਂ ਰਿਹਾ ਹੁੰਦਾ, ਵੀ ਮੈਂ ਤਾਂ ਇਕੱਲਾ ਰਹਿ ਗਿਆ, ਵੀ ਮੇਰੀ ਮਾਂ ਦੇ ਹੰਕਾਰ ਕਰਕੇ ਮੈਂ ਵੀ ਉਹਦੇ ਪਿੱਛੇ ਲੱਗਦਾ ਰਿਹਾ, ਵੀ ਮੇਰਾ ਭਰਾ ਮੁੱਕ ਗਿਆ ਸੀ ਅਤੇ ਸਾਰਾ ਪੈਸਾ ਸੀ ਜਿਹੜਾ, ਸਾਰੀ ਪ੍ਰੋਪਰਟੀ ਸੀ, ਉਹਨੇ ਖਤਮ ਕਰਤੀ ਸੀ ਨਸ਼ਿਆਂ ਦੇ ਵਿੱਚ। ਅਤੇ ਉਸ ਕੁੜੀ ਦੇ ਪਿੱਛੇ ਲੱਗ ਕੇ ਹੈ ਨਾ ਉਹਨੇ ਸੀਮਾ ਨਾਲ ਵਿਆਹ ਨਹੀਂ ਕਰਾਇਆ ਅਤੇ ਉਹੀ ਕੁੜੀ ਆਖਰ ਦੇ ਵਿੱਚ ਉਹਨੂੰ ਛੱਡ ਗਈ। ਫਿਰ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਅਤੇ ਉਹ ਇਹਨਾਂ ਤਿੰਨਾਂ ਨੂੰ, ਜਿਹੜਾ ਕਿ ਇਹਨਾਂ ਤਿੰਨਾਂ ਨੂੰ ਹੈ ਨਾ ਜਾਣਦਾ ਹੀ ਹੁੰਦਾ, ਉਹਦੇ ਨਾਲ ਗੱਲਬਾਤ ਕਰਦਾ ਰਹਿੰਦਾ। ਇਹਨਾਂ ਦੇ ਵਿੱਚੋਂ ਇੱਕ ਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਹੁੰਦਾ, ਇੱਕ ਵਕੀਲ ਹੁੰਦਾ ਅਤੇ ਇੱਕ ਟੀਚਰ ਲੱਗਿਆ ਹੁੰਦਾ। ਅਤੇ ਇਹਨਾਂ ਨੂੰ ਆ ਕੇ ਆਪਦੇ ਕੋਲ ਬੁਲਾਉਂਦਾ ਉਹ ਅਤੇ ਫਿਰ ਉਹਨਾਂ ਨੂੰ ਕਹਿੰਦਾ ਹੈ ਨਾ ਵੀ ਮੈਂ ਤੁਹਾਡੇ ਨਾਲ ਧੋਖਾ ਕੀਤਾ, ਅਸਲ ਦੇ ਵਿੱਚ ਸੀਮਾ ਨੇ ਤੁਹਾਨੂੰ ਪਾਲਿਆ, ਬਿਨਾਂ ਕਿਸੇ ਸਵਾਰਥ ਦੇ ਪਾਲਿਆ, ਵੀ ਮੈਂ ਤਾਂ ਆਪਣਾ ਬਦਲਾ ਲੈਣ ਲਈ ਤੁਹਾਨੂੰ ਝੂਠ ਬੋਲਿਆ ਸੀ ਅਤੇ ਸ਼ਾਇਦ ਉਸੇ ਝੂਠ ਦੀ ਸਜ਼ਾ ਮੈਂ ਭੁਗਤ ਰਿਹਾ, ਕਿਉਂਕਿ ਉਹ ਮੰਜੇ 'ਤੇ ਪੈ ਚੁੱਕਿਆ ਹੁੰਦਾ ਅਤੇ ਉਹਦੀ ਸੰਭਾਲ ਕਰਨ ਵਾਲਾ ਕੋਈ ਨਹੀਂ ਹੁੰਦਾ। ਉਹ ਇੱਕ ਚਾਬੀ ਦਿੰਦਾ ਅਤੇ ਕਹਿੰਦਾ ਅਲਮਾਰੀ ਦੇ ਵਿੱਚੋਂ ਜਿਹੜੇ ਉਹ ਦਸਤਾਵੇਜ਼ ਆ ਉਹ ਕੱਢ ਕੇ ਲਿਆਓ, ਕੋਈ ਫੋਟੋਆਂ ਨੇਗੀਆਂ। ਫਿਰ ਉਹਦੇ ਵਿੱਚੋਂ ਫੋਟੋਆਂ ਉਹ ਲਿਆਉਂਦਾ ਸੀਮਾ ਦੀਆਂ, ਗੌਰਵ ਦੇ ਨਾਲ ਜੋ ਫੋਟੋਆਂ ਹੁੰਦੀਆਂ। ਫਿਰ ਉਹ ਉਹਨਾਂ ਨੂੰ ਯਕੀਨ ਦਿਵਾਉਂਦਾ ਵੀ ਪਹਿਲਾਂ ਤਾਂ ਮੈਂ ਤੁਹਾਨੂੰ ਝੂਠ ਬੋਲਿਆ ਸੀ, ਤੁਸੀਂ ਮੇਰੇ ਝੂਠ 'ਤੇ ਯਕੀਨ ਕਰ ਲਿਆ ਝੂਠੇ ਦਸਤਾਵੇਜ਼ਾਂ ਦੇ ਆਧਾਰ 'ਤੇ, ਪਰ ਸੱਚਾਈ ਆਹ ਗੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਤੁਸੀਂ ਆਪਣੀ ਮਾਂ ਕੋਲ ਵਾਪਸ ਜਾਓ। ਇਹ ਸੁਣ ਕੇ ਉਹ ਤਿੰਨੋਂ ਮੁੰਡੇ ਆ ਜਿਹੜੇ ਆਪਣੇ ਸਿਰ ਫੜ ਕੇ ਬਹਿ ਜਾਂਦੇ ਆ ਅਤੇ ਕਹਿੰਦੇ ਕਿ ਅਸੀਂ ਆਪਣੀ ਜਵਾਨੀ ਦੇ ਜੋਸ਼ ਦੇ ਵਿੱਚ ਇਹ ਭੁੱਲ ਗਏ ਵੀ ਉਹ ਔਰਤ ਜਿਹਨੇ ਸਾਡੇ ਤੋਂ ਕਦੇ ਕੁਛ ਮੰਗਿਆ ਨਹੀਂ ਸੀ, ਸਾਨੂੰ ਸਿਰਫ ਖਵਾਇਆ ਅਤੇ ਪਾਲਿਆ ਹੀ ਸੀ, ਵੀ ਅਸੀਂ ਇਹਦੀਆਂ ਗੱਲਾਂ 'ਚ ਆ ਕੇ ਕਿਵੇਂ ਉਹਦੇ ਤੋਂ ਬੇਗੁਰੇ ਹੋ ਗਏ। ਫਿਰ ਉਹ ਤਿੰਨੋਂ ਜਾਣੇ ਵਾਪਸ ਆਉਂਦੇ ਆ ਅਤੇ ਆ ਕੇ ਆਪਦੀ ਮਾਂ ਨੂੰ ਅੱਜ ਸਾਰੀ ਸੱਚਾਈ ਦੱਸਦੇ ਆ ਅਤੇ ਉਹ ਉਹਨਾਂ ਨੂੰ ਵਾਪਸ ਆਪਣੇ ਸੀਨੇ ਨਾਲ ਲਾ ਲੈਂਦੀ ਆ। ਉਹ ਕਹਿੰਦੀ ਕਿ ਦੇਖੋ ਪੁੱਤਰੋ, ਮੈਂ ਤਾਂ ਤੁਹਾਡੇ 'ਤੇ ਪਹਿਲਾਂ ਵੀ ਗੁੱਸੇ ਨਹੀਂ ਸੀ, ਮੈਂ ਤੁਹਾਨੂੰ ਯਾਦ ਕਰਦੀ ਸੀ, ਆਵਾਜ਼ਾਂ ਮਾਰਦੀ ਸੀ, ਚਲੋ ਦੇਰ ਆਏ ਦਰੁਸਤ ਆਏ, ਤੁਹਾਨੂੰ ਅੱਜ ਅਹਿਸਾਸ ਹੋਇਆ, ਇਹੀ ਗੱਲ ਬਹੁਤ ਵੱਡੀ ਆ ਮੇਰੇ ਲਈ। ਚਲੋ ਉਸ ਤੋਂ ਬਾਅਦ ਫਿਰ ਉਹ ਤਿੰਨੋਂ ਮੁੰਡੇ ਆ ਜਿਹੜੇ ਉਹਨੂੰ ਗੱਡੀ ਦੇ ਵਿੱਚ ਬਿਠਾ ਕੇ ਲਿਜਾਂਦੇ ਆ, ਉਸ ਘਰ ਤੋਂ ਉਹ ਆਪਣੇ ਘਰ ਦੇ ਵਿੱਚ ਲੈ ਜਾਂਦੇ ਆ। ਉਹਨਾਂ ਦਾ ਘਰ ਬਹੁਤ ਵੱਡਾ ਬੰਗਲਾ ਹੁੰਦਾ। ਉਸ ਤੋਂ ਬਾਅਦ ਫਿਰ ਸੀਮਾ ਉਹਨਾਂ ਤਿੰਨਾਂ ਮੁੰਡਿਆਂ ਦਾ ਆਪਣੇ ਹੱਥੀਂ ਵਿਆਹ ਕਰਦੀ ਆ ਅਤੇ ਅੱਜ ਉਹਨਾਂ ਤਿੰਨਾਂ ਮੁੰਡਿਆਂ ਦੀਆਂ ਘਰ ਵਾਲੀਆਂ ਵੀ ਸੀਮਾ ਦਾ ਬਹੁਤ ਜ਼ਿਆਦਾ ਖਿਆਲ ਰੱਖਦੀਆਂ ਨੇ।
ਹਾਂਜੀ ਦੋਸਤੋ, ਬਿਨਾਂ ਸਵਾਰਥ ਤੋਂ ਨਿਭਾਏ ਗਏ ਰਿਸ਼ਤੇ ਆ ਜਿਹੜੇ, ਭਾਵੇਂ ਕਿ ਲੋਕ ਉਹਨਾਂ ਨੂੰ ਲੱਖ ਤੋੜਨ ਦੀ ਕੋਸ਼ਿਸ਼ ਕਰਨ, ਪਰ ਫਿਰ ਵੀ ਸੱਚਾਈ ਇੱਕ ਨਾ ਇੱਕ ਦਿਨ ਸਾਹਮਣੇ ਜ਼ਰੂਰ ਆ ਜਾਂਦੀ ਆ। ਜੇ ਅਸੀਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਅਸੀਂ ਕਿਸੇ ਦਾ ਮਾੜਾ ਨਹੀਂ ਸੋਚਿਆ, ਤਾਂ ਸਾਡੇ ਨਾਲ ਵੀ ਇਹ ਕੁਦਰਤ ਕਦੇ ਮਾੜਾ ਨਹੀਂ ਹੋਣ ਦਿੰਦੀ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।